ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੇ ਬਹੁਤ ਚੰਗਾ ਲੱਗਦਾ, ਇੱਦਾਂ ਹੀ ਜੁੜੇ ਰਹੀਓ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਇੱਦਾਂ ਹੀ ਆਪਾਂ ਬਾਤਾਂ ਪਾਉਂਦੇ ਰਹੀਏ, ਇੱਕ ਦੂਜੇ ਨਾਲ ਜੁੜੇ ਰਹੀਏ, ਹੈ ਨਾ?
ਬਿਲਕੁਲ ਜੀ, ਹਾਂਜੀ, ਇੱਦਾਂ ਹੀ ਆ।
ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਆਪਣੀ ਪਿਛਲੀ ਬਾਤ ਸੀਗੀ ਜੀ, ਨਿੱਕੀ ਜਿਹੀ ਕੁੜੀ ਨੇ ਬਾਬਾ ਰਵਾ ਤਾ, ਔਰ ਇਹਦਾ ਆਨਸਰ ਹੈਗਾ ਜੀ ਮਿਰਚ।
ਸੋ ਹੁਣ ਤੁਹਾਨੂੰ ਦੱਸਦੇ ਹਾਂ ਉਹਨਾਂ ਦੋਸਤਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਦਿੱਤਾ।
ਸੋ ਇੱਥੇ ਸਾਨੂੰ ਜਵਾਬ ਦਿੱਤਾ ਜੀ ਕਮਲਜੀਤ ਕੌਰ, ਸੰਧੂ ਰਸੋਈ, ਯੂਪੀ ਦੇ ਪੰਜਾਬੀ ਪਿੰਡ, ਬੰਤ ਕੌਰ, ਨਰਿੰਦਰ ਕੌਰ, ਗੁਰਦਿਆਲ ਸਿੰਘ, ਬਲਵਿੰਦਰ ਕੌਰ, ਕੁਲਵੰਤ ਕਲਸੀ, ਮਾਈ ਸਿੰਪਲ ਗਾਰਡਨ।
ਹਾਂਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਬਹੁਤ ਬਹੁਤ ਸਵਾਗਤ ਆ ਸਾਡੇ ਚੈਨਲ ਤੇ। ਇੱਦਾਂ ਹੀ ਜੁੜੇ ਰਹੋ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ।
ਹਾਂਜੀ, ਸਾਰਿਆਂ ਦਾ ਬਹੁਤ ਬਹੁਤ thank you ਜੀ।
ਦੋਸਤੋ, ਕਈ ਵਾਰੀ ਆਪਾਂ ਨਾ ਬੈਠੇ ਸੋਚਦੇ ਹਾਂ ਕਿ ਬੱਚੇ ਸਾਡੇ ਲਾਗੇ ਕਿਉਂ ਨਹੀਂ ਬਹਿੰਦੇ, ਸਾਡੇ ਕੋਲ ਕਿਉਂ ਨਹੀਂ ਬਹਿੰਦੇ ਆਣ ਕੇ, ਸਾਡੇ ਤੋਂ ਦੂਰ ਦੂਰ ਕਿਉਂ ਤੁਰੇ ਫਿਰਦੇ, ਸਾਡੇ ਤੋਂ ਪਰੇ ਕਿਉਂ ਰਹਿੰਦੇ ਆ? ਤਾਂ ਦੇਖਿਆ ਜਾਵੇ ਤਾਂ ਇਹਦੇ ਵਿੱਚ ਇਕੱਲੇ ਬੱਚਿਆਂ ਦਾ ਕਸੂਰ ਨਹੀਂ ਹੁੰਦਾ, ਮਾਂ ਬਾਪ ਦਾ ਵੀ ਕਸੂਰ ਹੁੰਦਾ।
ਹਾਂਜੀ।
ਕਿਉਂਕਿ ਮਾਂ ਬਾਪ ਉਹਨਾਂ ਨੂੰ ਕਦੀ ਉਹਨਾਂ ਨਾਲ ਫਰੈਂਡਸ਼ਿਪ ਕੀਤੀ ਨਹੀਂ, ਮਾਂ ਬਾਪ ਨੇ ਉਹਨਾਂ ਨੂੰ ਕਦੀ ਆਪਣਾ ਦੋਸਤ ਬਣਾਇਆ ਹੀ ਨਹੀਂ।
ਸਹੀ ਗੱਲ ਆ।
ਹੈ ਨਾ, ਉਹਨਾਂ ਨਾਲ ਕੋਈ ਫਰੈਂਡਲੀ ਗੱਲ ਕੀਤੀ ਨਹੀਂ, ਬਸ ਉਹਨਾਂ ਨੂੰ ਇੱਕ ਆਪਣੇ ਮਾਂ ਬਾਪ ਹੋਣ ਦੀ ਧੌਂਸ ਜਮਾਈ ਰੱਖੀ ਆ। ਸਾਡਾ ਸਮਾਜ ਦੇ ਵਿੱਚ ਕੋਈ ਇੱਜ਼ਤ ਆ, ਤੁਸੀਂ ਕੋਈ ਇੱਦਾਂ ਦਾ ਸਟੈਪ ਨਾ ਲਿਓ, ਨਹੀਂ ਤਾਂ ਅਸੀਂ ਗੋਲੀ ਮਾਰ ਦਿਆਂਗੇ, ਨਹੀਂ ਤਾਂ ਇੱਦਾਂ ਕਰ ਦਿਆਂਗੇ। ਬੱਚਿਆਂ ਨਾਲ ਦੋਸਤੀ ਕਰੋ, ਬੱਚਿਆਂ ਨਾਲ ਪਿਆਰ ਕਰੋ, ਉਹਨਾਂ ਨੂੰ ਆਪਣੇ ਕੋਲ ਬਿਠਾ ਕੇ ਉਹਨਾਂ ਦਾ ਭਰੋਸਾ ਜਿਹੜਾ ਨਾ, ਉਹਨਾਂ ਦਾ ਜਿੱਤੋ ਭਰੋਸਾ।
ਹਾਂਜੀ।
ਤਾਂ ਕਿ ਉਹ ਤੁਹਾਡੇ ਨਾਲ ਹਰ ਉਹ ਗੱਲ ਕਰ ਸਕਣ ਜਿਹੜੀ ਉਹ ਕਈ ਵਾਰੀ ਤੁਹਾਡੇ ਨਾਲ ਕਰਦੇ ਨਹੀਂ ਤੇ ਉਹਨਾਂ ਦਾ ਨੁਕਸਾਨ ਹੁੰਦਾ ਉਹਦਾ ਉਹਨਾਂ ਨੂੰ ਅੱਗੇ ਜਾ ਕੇ।
ਸਹੀ ਗੱਲ ਆ, ਉਹ ਡਰਦੇ ਰਹਿੰਦੇ ਆ ਨਾ।
ਉਹ ਡਰਦੇ ਰਹਿੰਦੇ ਆ ਕਿ ਜੇ ਅਸੀਂ ਆਹ ਗੱਲ ਮਾਂ ਬਾਪ ਨੂੰ ਦੱਸ ਦਿੱਤੀ ਤੇ ਸਾਡੇ ਨਾਲ ਇਹਨਾਂ ਨੇ ਪਤਾ ਨਹੀਂ ਕੀ ਕਰਨਾ।
ਹਾਂਜੀ।
ਤੇ ਕਈ ਵਾਰੀ ਉਹ ਫਿਰ ਗਲਤ ਸਟੈਪ ਵੀ ਚੱਕ ਲੈਂਦੇ ਆ।
ਸਹੀ ਗੱਲ ਆ।
ਹੈ ਨਾ? ਤੇ ਉਹਦੇ ਵਿੱਚ ਬਹੁਤ ਮਾਂ ਬਾਪ ਦਾ ਕਸੂਰ ਹੁੰਦਾ। ਅੱਜ ਕੱਲ੍ਹ ਤੁਸੀਂ ਦੇਖੋ, ਜਿਹੜੇ ਵਿਆਹ ਜਿਹੜੇ ਆ ਨਾ, ਬਹੁਤ ਇੱਦਾਂ ਹੁੰਦੇ ਆ, ਘਰੋਂ ਕਈ ਵਾਰੀ ਮੁੰਡਾ ਭੱਜ ਜਾਂਦਾ, ਕੁੜੀ ਵੀ ਭੱਜ ਜਾਂਦੀ ਘਰੋਂ ਤੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਈ। ਜੇ ਆਪਾਂ ਬੱਚਿਆਂ ਨੂੰ ਪਹਿਲਾਂ ਹੀ ਭਰੋਸੇ 'ਚ ਲਿਆ ਹੋਵੇ ਕਿ ਬੱਚਿਓ, ਜੇ ਕੋਈ ਇੱਦਾਂ ਦੀ ਗੱਲ ਹੋਵੇ ਤੇ ਸਾਡੇ ਨਾਲ ਜ਼ਰੂਰ ਸਾਂਝੀ ਕਰ ਲਿਓ।
ਹਾਂਜੀ, ਬਿਲਕੁਲ।
ਹੈ ਨਾ, ਪਹਿਲਾਂ ਸਾਡੇ ਨਾਲ ਡਿਸਕਸ ਕਰ ਲਿਓ, ਫਿਰ ਆਪਾਂ ਹੋ ਸਕੇ ਤੇ ਉਹਦਾ ਕੋਈ ਹੱਲ ਲੱਭਾਂਗੇ।
ਹੱਲ ਲੱਭ ਹੋ ਸਕਦਾ ਆ, ਜੇ ਆਪਾਂ ਮਾਂ ਬਾਪ ਨਾਲ ਜਿੱਦਾਂ ਬੱਚੇ ਸ਼ੇਅਰ ਕਰਨ ਤਾਂ। ਸ਼ੇਅਰ ਤਾਂ ਹੀ ਨਹੀਂ ਕਰਦੇ ਬੱਚੇ ਕਿਉਂਕਿ ਡਰਦੇ ਆ ਮਾਂ ਬਾਪ ਤੋਂ। ਉਹਨਾਂ ਦੇ ਅੰਦਰ ਇੱਕ ਡਰ ਬੈਠਾ ਹੁੰਦਾ ਕਿ ਜੇ ਡੈਡੀ ਨੂੰ ਦੱਸਿਆ ਜਾਂ ਮੰਮੀ ਨੂੰ ਦੱਸਿਆ ਤੇ ਇਹ ਗੱਲ ਸਾਡੀ ਖਰਾਬ ਹੋ ਜਾਣੀ ਆ ਔਰ ਸਾਡੇ ਕੁੱਟ ਪਊਗੀ ਜਾਂ ਕੁਛ ਸਾਡੇ ਨਾਲ ਕੁਛ ਗਲਤ, ਹੈ ਨਾ, ਮਤਲਬ ਕੁਛ ਵੀ ਘਰ ਵਿੱਚ ਫਸਾਦ, ਲੜਾਈ ਫਸਾਦ ਹੋ ਜੂਗਾ ਨਾ। ਬਿਲਕੁਲ। ਤੇ ਇਹਨਾਂ ਚੀਜ਼ਾਂ ਤੋਂ ਡਰਦੇ ਨਿਆਣੇ ਘਰ ਗੱਲ ਹੀ ਨਹੀਂ ਕਰਦੇ। ਕਈ ਵਾਰੀ ਸਕੂਲਾਂ ਦੇ ਵਿੱਚ ਵੀ ਕੋਈ ਇੱਦਾਂ ਦੀਆਂ ਟ੍ਰੈਜਡੀਆਂ ਹੋ ਜਾਂਦੀਆਂ ਬੱਚਿਆਂ ਦੇ ਨਾਲ, ਪਰ ਬੱਚੇ ਡਰਦੇ ਹੀ ਨਹੀਂ ਗੱਲ ਕਰਦੇ ਮਾਂ ਬਾਪ ਤੋਂ। ਮਾਂ ਬਾਪ ਨੂੰ ਮਤਲਬ ਆਪਣੇ ਫਰੈਂਡ ਨਹੀਂ ਸਮਝਦੇ ਉਹ ਨਾ। ਉਹ ਕਹਿੰਦੇ ਕਿ ਜੇ ਮਾਂ ਬਾਪ ਨੂੰ ਦੱਸਿਆ ਤਾਂ ਉਹਨਾਂ ਨੇ ਡਾਂਟਣਾ ਹੀ ਆ।
ਉਹ ਇਸ ਕਰਕੇ ਉਹ ਆਪਣੇ ਨਾਲ ਕੋਈ ਗੱਲ ਹੀ ਨਹੀਂ ਕਰਦੇ। ਖਾਸ ਕਰਕੇ ਕੁੜੀਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਜਿਹਦੇ ਵਿੱਚ ਕਿ ਉਹਨਾਂ ਨੂੰ ਦੱਸਣਾ ਜ਼ਰੂਰੀ ਆ ਆਪਣੀ ਮਾਂ ਨੂੰ, ਪਰ ਉਹ ਨਹੀਂ ਦੱਸਦੀਆਂ ਬਹੁਤ ਚੀਜ਼ਾਂ ਜਿਹੜੀਆਂ ਕਿ ਉਹਨਾਂ ਨੂੰ ਬਾਅਦ 'ਚ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਮੁਸ਼ਕਲ ਆਉਂਦੀ ਉਹਨਾਂ ਦੀ ਜ਼ਿੰਦਗੀ ਵਿੱਚ।
ਬਿਲਕੁਲ। ਸੋ ਅਸੀਂ ਇਹੀ ਰਿਕੁਐਸਟ ਕਰਾਂਗੇ ਮਾਂ ਬਾਪ ਅੱਗੇ ਵੀ ਕਿ ਆਪਣੇ ਜਿਹੜੇ ਬੱਚੇ ਆ ਉਹਨਾਂ ਨਾਲ ਫਰੈਂਡਲੀ ਰਹੋ ਤੇ ਉਹਨਾਂ ਨਾਲ ਪਿਆਰ ਕਰੋ, ਉਹਨਾਂ ਨੂੰ ਭਰੋਸੇ 'ਚ ਲਵੋ ਤਾਂ ਕਿ ਉਹ ਤੁਹਾਨੂੰ ਹਰ ਗੱਲ ਆਪਣੇ ਨਾ ਦਿਲ ਦੀ ਦੱਸ ਸਕਣ।
ਹਾਂਜੀ, ਉਹਨਾਂ ਨੂੰ ਆਪਣੇ ਦੋਸਤ ਬਣਾਓ, ਬੱਚਿਆਂ ਨਾਲ ਦੋਸਤੀ ਕਰੋ, ਹੈ ਨਾ। ਉਹ ਜਿੱਦਾਂ ਜਿੱਦਾਂ ਵੱਡੇ ਹੁੰਦੇ ਆ ਨਾ, ਉਹਨਾਂ ਨੂੰ ਉਹੋ ਜਿਹੀਆਂ ਗੱਲਾਂ ਸਮਝਾਓ ਜਿਹੜੀਆਂ ਕਿ ਉਹਨਾਂ ਨੂੰ ਲੋੜ ਪੈਣ 'ਤੇ ਕੰਮ ਆਉਣਗੀਆਂ।
ਸੋ ਅਸੀਂ ਨਾਲ ਨਾਲ ਬੱਚਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇ ਕੋਈ ਇੱਦਾਂ ਦੀ ਤੁਹਾਡੇ ਨਾਲ ਕੋਈ ਗੱਲ ਹੁੰਦੀ ਹੈ, ਕੋਈ ਜਿਹੜੀ ਕਿ ਤੁਹਾਨੂੰ ਚੰਗੀ ਨਹੀਂ ਲੱਗਦੀ, ਤੇ ਉਹ ਤੁਸੀਂ ਆਪਣੇ ਮਾਂ ਬਾਪ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹ ਤੁਹਾਡਾ ਕੋਈ ਉਹ ਹੱਲ ਲੱਭ ਸਕਣ।
ਜ਼ਰੂਰ ਕਰੋ। ਬਿਲਕੁਲ।
ਹੈ ਨਾ? ਕਿਉਂਕਿ ਅਕਸਰ ਉਹ ਵੀ ਮਾਂ ਬਾਪ ਆ, ਉਹਨਾਂ ਨੂੰ ਵੀ ਕੋਈ ਐਕਸਪੀਰੀਅੰਸ ਹੁੰਦਾ ਉਹਨਾਂ ਦੀ ਲਾਈਫ ਦਾ। ਸੋ ਅੱਜ ਦੀ ਸਾਡੀ ਇਹੀ ਤੁਹਾਡੇ ਨਾਲ ਗੱਲਬਾਤ ਸੀਗੀ ਤੇ ਆਪਣੇ ਬੱਚਿਆਂ ਨਾਲ ਫਰੈਂਡਲੀ ਰਹੋ, ਉਹਨਾਂ ਨੂੰ ਦੋਸਤ ਬਣਾਓ, ਉਹਨਾਂ ਦਾ ਭਰੋਸਾ ਜਿੱਤੋ ਤਾਂ ਕਿ ਸਮਾਜ ਦੇ ਵਿੱਚ ਜਿਹੜਾ ਆਪਣੇ ਕਈ ਕਈ ਬੱਚਿਆਂ ਨੂੰ ਨੁਕਸਾਨ ਉਠਾਉਣੇ ਪੈਂਦੇ ਆ, ਉਹ ਨਾ ਉਠਾਉਣੇ ਪੈਣ, ਉਹ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸ ਸਕਣ।
ਹਾਂਜੀ।
ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਰੜੇ ਮੈਦਾਨ ਵਿੱਚ ਲਹੂ ਦਾ ਤਿਵਕਾ।
ਰੜੇ ਮੈਦਾਨ ਵਿੱਚ ਲਹੂ ਦਾ ਤਿਵਕਾ।
ਹਾਂਜੀ।
ਬਾਤ ਕਾਫੀ ਇਹ
ਥੋੜ੍ਹੀ ਮੁਸ਼ਕਲ ਆ, ਪੁਰਾਣੀ ਆ।
ਲੱਭ ਲੈਣੀ ਆ।
ਕਾਫੀ ਪੁਰਾਣੀ ਆ।
ਲੱਭਣ ਵਾਲਿਆਂ ਨੇ ਲੱਭ ਲੈਣੀ ਆ।
ਲੱਭ ਲੈਣੀ ਆ, ਹਾਂਜੀ।
ਸੋ ਜ਼ਰੂਰ ਕੋਸ਼ਿਸ਼ ਕਰਿਓ। ਆਪਾਂ ਫੇਰ ਮਿਲਦੇ ਹਾਂ ਅਗਲੇ ਹਫ਼ਤੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ।